ਵਾਲਮੀਕੀ ਸ਼ਕਤੀ, ਵਾਲਮੀਕੀ ਸ਼ਕਤੀ, ਵਾਲਮੀਕੀ ਧਰਮ ਕਾ, ਵਾਲਮੀਕੀ ਧਰਮ ਕਾ। ਜੈ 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 ਭੀਮ, ਜੈ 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 ਭੀਮ, ਵਾਲਮੀਕੀ ਸ਼ਕਤੀ। ਭਾਈ ਬੋਲ ਜੋ, ਕਿਆ ਚੱਕਰ ਹੈ?
ਵਾਲਮੀਕੀ ਧਰਮ ਕਾ, ਵਾਲਮੀਕੀ ਸ਼ਕਤੀ।
ਬਸ ਚਾਰ ਪੰਜ ਹੀ ਹੈ ਦਮਦਾਰ, ਬਾਕੀ ਸਾਰੇ ਖੁਸ਼।
ਦੇਖੋ ਜੀ, ਪਹਿਲੇ ਤੇ ਜਿੰਨੇ ਵੀ ਸਾਡੇ ਭਰਾ ਉਰੇ ਆਏ ਹੋਏ ਆ, ਸਤਿਕਾਰਯੋਗ ਸਾਡੇ ਜਿੰਨੇ ਵੀ ਚੈਨਲ ਉਰੇ ਖੜੇ ਹੈ, ਮੀਡੀਆ ਵਾਲੇ ਖੜੇ ਹੈ, ਉਨ ਸਾਰਾ ਦਾ ਮੈਂ ਆਪਣੀ ਪੂਰੀ ਟੀਮ ਦੀ ਸਾਈਡ ਤੋਂ, ਆਪਣੇ ਪੂਰੇ ਭਾਈਚਾਰੇ ਦੇ ਸਾਈਡ ਤੋਂ ਜੀ welcome ਕਰਦਾ। ਤੇ ਅੱਜ ਜਿਹੜੀ ਇਹ ਬਹੁਤ ਹੀ ਅਹਿਮ ਮੀਟਿੰਗ ਰੱਖੀ ਗਈ ਸੀ, ਇਹ ਸਾਡੇ ਜਿੰਨੇ ਵੀ ਮੰਦਿਰ ਕਮੇਟੀਆਂ ਹੈ ਜ਼ਿਲ੍ਹਾ ਮੋਹਾਲੀ ਦੇ ਅੰਦਰ, ਜਿੰਨੇ ਵੀ ਸਾਡੇ ਸੰਗਠਨ ਹੈ, ਉਹਨਾਂ ਦੀ ਸਾਈਡ ਤੋਂ ਇਹ ਮੀਟਿੰਗ ਰੱਖੀ ਗਈ ਸੀ, ਜਿਸ ਮਾ ਸਵਰ ਸਮਾਜ ਇਕੱਠਾ ਹੋਇਆ। ਸਵਰ ਸਮਾਜ ਦਾ ਜਿਹੜਾ ਵੀ ਫੈਸਲਾ ਸੀ, ਆਪਾਂ ਪਹਿਲੇ ਵੀ ਬੋਲਿਆ ਸੀ, ਅੱਜ ਵੀ ਬੋਲ ਰਹੇ ਵੀ ਸਵਰ ਸਮਾਜ ਦਾ, ਸਾਡੇ ਸੰਤਾਂ ਦਾ, ਸਾਡੇ ਜਿਹੜੇ ਬਜ਼ੁਰਗ ਹੈ, ਸਾਡੇ ਜਿਹੜੇ ਛੋਟੇ ਵੱਡੇ ਭਰਾ ਹੈ, ਉਹਨਾਂ ਦਾ ਜਿਹੜਾ ਫੈਸਲਾ ਹੋਊਗਾ ਉਹ ਸਾਡੇ ਸਰ ਮੱਥੇ ਭਾਈ।
ਪਹਿਲਾ ਏਜੰਡਾ ਕੀ ਰਹੇਗਾ?
ਪਹਿਲਾ ਏਜੰਡਾ ਜੀ, ਸਭ ਤੋਂ ਪਹਿਲੇ ਤਾਂ ਮੈਂ ਮੇਰਾ ਜਿਹੜਾ ਏਜੰਡਾ ਹੈ, ਮੇਰੀ ਟੀਮ ਉਰੇ ਖੜੀ ਹੈ, vice chairman, secretary, general secretary, cashier, ਪ੍ਰਧਾਨ, ਜਿਹੜੇ ਵੀ ਅੱਜ ਉਰੇ ਮੇਰੇ ਭਰਾ ਲਾਏ ਹੈ, ਮੈਂ ਉਹਨਾਂ ਤੋਂ ਉਮੀਦ ਕਰਦਾ ਵੀ ਜਿੱਦਾਂ ਮੈਂ ਇੱਕੀ ਤੋਂ ਲੈ ਕੇ ਤੇਈ ਤੱਕ ਮੈਂ ਸ਼ੋਭਾ ਯਾਤਰਾ ਦਾ ਜਿਹੜਾ ਮੇਰੇ ਸਰ ਪਰ ਤਾਜ ਸਜਿਆ ਤਾਂ ਉਹ ਮੈਂ ਪੂਰੀ ਇਮਾਨਦਾਰੀ ਤੋਂ ਨਿਭਾਇਆ, ਤੇ ਅੱਗੇ ਵੀ ਜਿਹੜਾ ਪੱਚੀ 'ਚ ਮੇਰੇ ਸਿਰ ਪਰ ਤਾਜ ਸਜਿਆ, ਮੈਂ ਪੂਰੀ ਇਮਾਨਦਾਰੀ ਤੇ ਪੂਰੀ ਆਪਣੇ ਮਨ ਤਨ, ਆਪਣੀ ਜਿੰਨੀ ਵੀ ਮੇਰੀ ਆਤਮਾ, ਜਿੰਨਾ ਵੀ ਮੇਰਾ ਭਾਈਚਾਰਾ, ਸਾਰਾ ਦੀ ਸਾਈਡ ਤੇ ਮੈਂ ਇੱਕ ਐਜੀ ਭਵਯ ਸ਼ੋਭਾ ਯਾਤਰਾ ਕੱਢਣ ਦੀ ਕੋਸ਼ਿਸ਼ ਕਰੂੰਗਾ। ਜਿਹੜੀ ਮੈਂ ਪਿਛਲੀ ਕੱਢੀ ਹੈ ਉਹਨਾਂ ਤੋਂ ਵੀ ਵਧੀਆ ਮੈਂ ਆਪਣੇ ਭਰਾ ਭਰਾਵਾਂ ਤੋਂ ਉਮੀਦ ਕਰੂੰਗਾ ਵੀ ਆਪਾਂ ਇਸ ਵਾਰ ਕੁਝ ਹਟਕੇ ਕਰੀਏ, ਆਪਣੇ ਯੂਥ ਦੇ ਦੇ ਲਈ, ਆਪਣੀ ਜਿਹੜੀ ਮਾਤਾ ਭੈਣੇ ਆ, ਜਿ- ਜਿਨ੍ਹਾਂ ਦੇ ਗਰੀਬਾਂ ਦੇ ਨਾਲ ਧੱਕਾ ਹੁੰਦਾ, ਉਹਨਾਂ ਦੇ ਲਈ।
ਅੱਛਾ, ਜਿਹੜੀ ਸ਼ੋਭਾ ਯਾਤਰਾ ਦੀ ਆਪਾਂ ਗੱਲ ਕਰ ਰਹੇ ਹਾਂ, ਜਿਹੜੀ ਕੱਢੀ ਜਾਏਗੀ, ਉਹ ਦੱਸ ਦਿਓ ਕਿੱਥੇ ਕਿੱਥੇ ਘੁੰਮੇਗੀ ਤਾਂ ਕਿ ਪਤਾ ਲੱਗੇ ਜੀ।
ਦੇਖੋ ਜੀ, ਆਪਾਂ ਪੁਆਇੰਟ ਤੇ ਸਾਡਾ ਜਿਹੜਾ ਸਮਾਪਤੀ ਦਾ ਪੁਆਇੰਟ ਹੈ, ਉਹ ਹੈਗਾ ਜਗਤਪੁਰਾ ਦੇ ਸਾਹਮਣੇ ਇੱਕ ਗਰਾਊਂਡ ਹੈ ਜੀ, ਪਾਰਕ ਹੈ, ਉੱਥੇ ਆਪਾਂ ਨੇ ਸਤਸੰਗ ਰੱਖਿਆ ਤੇ ਲੰਗਰ ਦਾ ਪ੍ਰਬੰਧ ਕੀਤਾ ਹੋਇਆ। ਤੇ ਜਿਹੜੀ ਸਾਡੀ ਸ਼ੋਭਾ ਯਾਤਰਾ ਹੋਊਗੀ, ਉਹ ਆਪਾਂ ਨੇ
ਵਾਲਮੀਕੀ ਮੰਦਿਰ ਬਲੌਂਗੀ।
ਬਲੌਂਗੀ ਤੋਂ, ਜਿਹੜਾ ਆਪਣਾ ਵਾਲਮੀਕੀ ਆਸ਼ਰਮ ਹੈ, ਉੱਥੇ ਮੰਦਿਰ ਵੀ ਹੈ, ਸ਼ੁਰੂਆਤ ਆਪਾਂ ਨੇ ਬਲੌਂਗੀ ਤੋਂ ਕਰਨੀ ਹੈ ਜੀ।
ਠੀਕ ਹੈ।
ਵਾਲਮੀਕੀ ਸ਼ਕਤੀ ਅਮਰ ਰਹੇ! ਵਾਲਮੀਕੀ ਸ਼ਕਤੀ ਅਮਰ ਰਹੇ!
ਮੈਂ ਤਾਂ ਜੀ ਸਭ ਤੋਂ ਪਹਿਲਾਂ ਆਪਣੇ ਸਮਾਜ ਦਾ, ਆਪਣੇ ਬੜੇ ਭਾਈ ਬਿੱਲੂ ਵਾਲਮੀਕੀ, ਰੋਕੀ ਵਾਲਮੀਕੀ ਦਾ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇਸ ਲਾਇਕ ਮੈਨੂੰ ਸਮਝਿਆ। ਵੈਸੇ ਮੈਂ ਬਹੁਤ ਛੋਟਾ ਹਾਂ ਜੀ, ਬਾਕੀ ਪਰਮਾਤਮਾ ਨੇ ਚਾਹਿਆ ਸਾਡੇ ਬੜੀ ਟੀਮ ਖੜੀ ਹੈ। ਜਿਨ ਦਿਲੋਂ ਆਪਣੇ ਸੱਚੇ ਮਨ ਤਨ ਤੋਂ ਆਪਾਂ ਸ਼ੋਭ ਯਾਤਰਾ ਕੱਢੂਗੇ ਜੀ। ਜੈ ਵਾਲਮੀਕੀ।
ਓਕੇ ਜੀ, ਦੋ ਸ਼ਬਦ ਤੁਸੀਂ ਕੀ ਕਹਿਣਾ?
ਪਹਿਲਾਂ ਤਾਂ ਸ- ਤੁਹਾਡੇ ਸਾਰੇ ਚੈਨਲਾਂ ਦਾ ਬਹੁਤ-ਬਹੁਤ ਧੰਨਵਾਦ, ਜਿਹੜੇ ਮੀਂਹ ਨੂੰ ਨਹੀਂ ਦੇਖਦੇ, ਬਾੜ ਨੂੰ ਨਹੀਂ ਦੇਖਦੇ, ਹੜ੍ਹ ਨੂੰ ਨਹੀਂ ਦੇਖਦੇ, ਤੁਸੀਂ ਸਾਡੇ ਸਮਾਜ ਦੀ ਆਵਾਜ਼ ਨੂੰ ਬੁਲੰਦ ਕਰਦੇ ਹੋ।
ਦਿਲੋਂ ਧੰਨਵਾਦ।
ਤੇ ਮੈਂ ਆਪਣੀ ਸ- ਸੰਗਤ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦਾ। ਸਾਡੇ ਸੰਤ ਖੜੇ ਆ, ਬਹੁਤ ਸੀਨੀਅਰ ਆ, ਬਹੁਤ ਹੀ ਨੌਲੇਜ ਰੱਖਣ ਵਾਲੇ ਸੰਤ ਆ, ਇਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦਾ। ਬਿੱਲੂ ਨੂੰ ਫਿਰ ਦੁਬਾਰਾ ਰਿਪੀਟ ਮਾਰੀ ਹੈ, ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਬਿੱਲੂ ਦਾ ਵੀ, ਜਿਹੜਾ ਆਪਣੇ ਤਨਦੇਹੀ ਨਾਲ ਸਮਾਜ ਦੀ ਲਗਾਤਾਰ ਚੌਵੀ ਘੰਟੇ, ਆਪਾਂ ਕਹਿੰਦੇ ਨਾ ਵੀ ਅੱਠ ਘੰਟੇ ਡਿਊਟੀ ਕਰਦਾ, ਅੱਠ ਘੰਟੇ ਤੋਂ ਬਾਅਦ ਫਿਰ ਸਮਾਜ ਦਾ ਕੰਮ ਕਰਦਾ, ਪਰ ਬਿੱਲੂ ਦੁਆਰਾ ਆਪਣੀ ਜ਼ਿੰਦਗੀ ਦੇ ਚੌਵੀ ਦੇ ਚੌਵੀ ਘੰਟੇ ਸਮਾਜ ਨੂੰ ਦਿੱਤੇ ਜਾ ਰਹੇ ਆ, ਰਾਤ ਤੇ ਦਿਨ। ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਤੇ ਰੋਹਿਤ ਨੂੰ, ਇਹ ਨਵਾਂ ਮੁੰਡਾ, ਇਹਨੂੰ ਹੁਣ ਸਿਖਾਣਾ ਆਪਾਂ ਕਿੱਦਾਂ ਸਮਾਜ ਨੂੰ ਚੱਲਣਾ ਹੈ ਤੇ ਸਮਾਜ 'ਚ ਕਿੱਦਾਂ ਕਰਨਾ ਹੈ। ਝਲਕੀਆਂ ਝੁਲਕੀਆਂ ਜਿਹੜੀ ਵੀ ਹੋਣਗੀਆਂ, ਪੂਰੇ ਅਬਦ ਤਰੀਕੇ ਨਾਲ ਕੱਢੀਆਂ ਜਾਣਗੀਆਂ ਵਾਲਮੀਕੀ ਸਮਾਜ ਦੀਆਂ, ਕੋਈ ਵੀ ਇਦਾਂ ਦਾ ਕੋਈ ਇਦਾਂ ਦਾ ਹੋਏਗਾ ਨਹੀਂ। ਬਾਕੀ ਜੋ ਇੱਕ ਗੱਲ ਮੈਂ ਦੱਸਣਾ ਚਾਹੁੰਦਾ ਕਿ ਇਹ ਜਿਹੜੀ ਕਮੇਟੀ ਹੈ ਵਾਲਮੀਕੀ ਸ਼ੋਭਾ ਯਾਤਰਾ ਮੋਹਾਲੀ ਦੀ, ਇਸ ਮੇ- ਕਮੇਟੀ ਨੂੰ ਤੋੜਨ ਦੀ ਬੜੀ ਕੋਸ਼ਿਸ਼ ਕੀਤੀ ਗਈ, ਪਰ ਇਹ ਟੁੱਟੇਗੀ ਨਹੀਂ, ਕਿਉਂਕਿ ਜੋ ਪੁਰਾਣੇ ਮੈਂਬਰ ਹੈ ਸਾਡੇ ਪਰ- ਪ੍ਰਵੀਨ ਟਾਂਗ ਜੀ ਖੜੇ ਆ, ਇਹਨਾਂ ਨੇ ਸਮਾਜ ਦੇ ਵ- ਵਾਸਤੇ ਬਹੁਤ ਕੁਰਬਾਨੀਆਂ ਕੀਤੀਆਂ, ਆਪਣਾ ਘਰ ਤੱਕ ਲੁਟਾ ਦਿੱਤਾ। ਜਦੋਂ ਇਹੋ ਜਿਹੇ ਵਿਅਕਤੀਆਂ ਨੂੰ ਇਗਨੋਰ ਕੀਤਾ ਜਾਂਦਾ ਹੈ ਵੱਡੇ ਫੈਸਲੇ ਲੈਣ ਵਾਸਤੇ, ਸਾਡੇ ਸੰਤੋਖ ਰਿਸ਼ੀ ਜੀ ਖੜੇ ਆ, ਸਾਡੇ ਦੱਪਰ ਤੋਂ ਦੇਸ਼ਰਾਜ ਜੀ, ਸਾਡੇ ਪ੍ਰਦੀਪ ਸੂਦ ਵਾਲਮੀਕੀ ਆਸ਼ਰਮ ਜੀਰਕਪੁਰ ਤੋਂ, ਜਿਨ੍ਹਾਂ ਨੇ ਬਹੁਤ ਬਲੀਦਾਨ ਦਿੱਤੇ ਆ, ਸਾਡੇ ਸਰ ਨਾਬਾ ਸਰ ਖੜੇ ਆ, ਸਾਡੇ ਬੜੇ ਸੀਨੀਅਰ ਆ, ਟਾਂਗ ਸਾਹਿਬ ਦੇ ਬ- ਸਾਰਾ ਘਰ ਫੂਕਤਿਆ। ਉਹਨਾਂ ਨੂੰ ਜਦੋਂ ਇਗਨੋਰ ਕਰਕੇ ਕਿਸੇ ਚੀਜ਼ ਨੂੰ ਅੱਗੇ ਕਰਿਆ ਜਾਂਦਾ ਹੈ ਜਾਂ ਉਹਨੂੰ ਚੁਣਿਆ ਜਾਂਦਾ ਹੈ ਤੇ ਸਾਡੇ ਦਿਲ ਤੇ ਸੱਟ ਵੱਜਦੀ ਹੈ, ਕਿਉਂਕਿ ਦੇਖੋ ਸਾਡੇ ਪੱਲੇ ਹੈ ਕੀ ਹੈ? ਸਾਡੇ ਪੱਲੇ ਇਹੀ ਹੈ ਕਿ ਅਸੀਂ ਜੋ ਆਪਣੇ ਬੱਚਿਆਂ ਨੂੰ ਦੱਸਾਂਗੇ ਵੀ ਅਸੀਂ ਇਹ ਚੀਜ਼ ਦੀ ਸ਼ੁਰੂਆਤ ਕੀਤੀ ਹੈ, ਇਹ ਚੀਜ਼ ਅਸੀਂ ਕੀਤੀ ਹੈ, ਇਹ ਸਾਡੇ ਦਿਲ 'ਚ ਹੈ। ਅਸੀਂ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦੇ, ਉਹਨਾਂ ਨੂੰ ਬੁਲਾਇਆ ਗਿਆ ਸੀ ਉੱਥੇ, ਉਹ ਉਰੇ ਪਹੁੰਚੇ ਨਹੀਂ, ਕਿਉਂਕਿ ਇਹ ਸਾਰਾ ਜੋ ਵੀ ਕੀਤਾ ਸੀ ਇਹ ਸਾਜ਼ਿਸ਼ ਦੇ ਜ਼ਰੀਏ ਕੀਤਾ ਗਿਆ ਸੀ। ਇੱਕ ਸਾਜ਼ਿਸ਼ ਰਚੀ ਗਈ ਸੀ ਵੀ ਮੋਹਾਲੀ ਦੀ ਟੀਮ ਨੂੰ ਰੱਦ ਕਰਕੇ, ਭੰਗ ਕਰਕੇ ਇਹਨਾਂ ਦੀ ਸ਼ਕਤੀਆਂ ਨੂੰ ਖੋਹ ਲਿੱਤਾ ਜਾਵੇ। ਪਰ ਮੈਂ ਉਹਨਾਂ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਦੱਸਣਾ ਚਾਹੁੰਦਾ, ਜਿਹੜੀ ਵਾਲਮੀਕੀ ਸ਼ਕਤੀ ਹੈ ਨਾ, ਉਹ ਵਾਲਮੀਕੀ ਸ਼ਕਤੀ ਹੈ, ਉਹਨੂੰ ਖੋਇਆ ਨਹੀਂ ਜਾਂਦਾ। ਜਿਹਨੂੰ ਮਿਲ ਗਈ ਉਹਨੂੰ ਮਿਲ ਗਈ, ਉਹ ਅਮਰ ਹੈ। ਇਸੇ ਕਰਕੇ ਅਸੀਂ ਇੱਕ ਨਾਰਾ ਲਾਉਂਦੇ ਆ, ਵਾਲਮੀਕੀ ਸ਼ਕਤੀ ਅਮਰ ਰਹੇ, ਵਾਲਮੀਕੀ ਸ਼ਕਤੀ ਅਮਰ ਰਹੇ।
ਸਤਿਕਾਰਯੋਗ ਚੈਨਲ ਸਾਹਿਬ, ਜਿੰਨੇ ਵੀ ਸਾਡੇ ਪ੍ਰੈਸ ਮੀਡੀਆ ਹੈ, ਉਹਨਾਂ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਕਵਰ ਕੀਤਾ ਹੈ। ਔਰ ਜਹਾਂ ਤੱਕ ਵਾਲਮੀਕੀ ਪ੍ਰਗਟ ਦਿਵਸ ਦਾ ਸਵਾਲ ਹੈ, ਜਦ ਦਾ ਮੈਂ ਮੋਹਾਲੀ 'ਚ ਆਇਆ, ਜਦ ਦਾ ਮੈਂ ਭਗਵਾਨ ਵਾਲਮੀਕੀ ਤੀਰਥ ਅੰਮ੍ਰਿਤਸਰ ਨਾਲ ਜੁੜਿਆ, ਹਜ਼ਾਰਾਂ ਲੋਕ ਮੈਂ ਵਾਲਮੀਕੀ ਤੀਰਥ ਨਾਲ ਜੋੜੇ ਆ, ਬੱਸਾਂ ਭਰ ਭਰ ਕੇ ਇੱਥੋਂ ਗਈਆਂ। ਔਰ ਅਸੀਂ ਇਹੀ ਚਾਹੁੰਦੇ ਹਾਂ ਕਿ ਪ੍ਰਮਾਤਮਾ ਦਾ ਪ੍ਰਚਾਰ ਹੋਵੇ, ਪ੍ਰਸਾਰ ਹੋਵੇ ਔਰ ਸਮਾਜ ਦੀ ਜਿਹੜੀ ਵੈਲਿਊ ਹੈ, ਸਮਾਜ ਦੀ ਵੈਲਿਊ ਇਹ ਨਹੀਂ ਕਿ ਸਮਾਜ ਦੇ ਕੂੜੇ ਵਾਲੇ ਇਕੱਠੇ ਹੋ ਕੇ ਭਗਵਾਨ ਵਾਲਮੀਕੀ ਸ਼ੋਭਾ ਯਾਤਰਾ ਬਣਾ ਲੈਣ। ਸਮਾਜ 'ਚ ਸੰਤ ਬੈਠੇ ਹੈ, ਸਮਾਜ 'ਚ ਪੜ੍ਹੇ ਲਿਖੇ ਲੋਕ ਬੈਠੇ ਹੈ, ਪਰ ਸਮਾਜ 'ਚ ਜਿਹਨੇ ਤਿਆਗ ਕੀਤਾ, ਜਿਸ ਤਰ੍ਹਾਂ ਸੂਦ ਸਾਹਿਬ ਨੇ ਬਾਬਾ ਸਾਹਿਬ ਦਾ ਬੁੱਤ ਲਗਾਇਆ, ਵਾਲਮੀਕੀ ਭਵਨ ਬਣਾਇਆ ਆਪਣੀ ਕਮੇਟੀ ਦੇ ਅੰਦਰ। ਪਹਿਲੀ ਵਾਰੀ ਜਗ੍ਹਾ ਹੈ ਕਿ ਵਾਲਮੀਕੀ ਭਵਨ ਕਮੇਟੀ ਦੇ ਅੰਦਰ ਹੀ ਬਣਾਤਾ। ਔਰ ਐਸੇ ਲੋਕ ਅਗਰ ਕੁਰਬਾਨੀਆਂ ਦਿੰਦੇ, ਉਹਨਾਂ ਨੂੰ ਇਗਨੋਰ ਕੀਤਾ ਜਾਂਦਾ ਹੈ। ਕੁਝ ਲੋਕ ਜਿਹੜੇ ਸਮਾਜ ਨੂੰ ਠੱਗ ਕੇ ਪੈਸਾ, ਪਹਿਲਾਂ ਹੁੰਦਾ ਸੀ ਵਾਲਮੀਕੀ ਮੰਦਰਾਂ 'ਚ ਮੀਟਿੰਗਾਂ ਹੁੰਦੀ ਸੀ, ਵਾਲਮੀਕੀ ਮੰਦਰਾਂ 'ਚ ਪ੍ਰਧਾਨ ਚੁਣੇ ਜਾਂਦੇ। ਹੁਣ ਇਹ ਨਵਾਂ ਰਿਵਾਜ ਆ ਗਿਆ, ਕਮਿਊਨਿਟੀ ਸੈਂਟਰ ਬੁੱਕ ਕਰਦੇ ਕਿਉਂਕਿ ਪੈਸਾ ਹੈ, ਦੋ ਨੰਬਰ ਦਾ ਪੈਸਾ ਹੈ, ਔਰ ਉਹ ਦੋ ਨੰਬਰ ਦਾ ਵੀ ਸਮਾਜ ਨੂੰ ਕੱਟ ਕੇ ਬਣਾਇਆ ਹੋਇਆ।
ਜੀ।
ਅਸੀਂ ਚਾਹੁੰਦੇ ਹਾਂ ਕਿ ਸਮਾਜ ਦਾ ਇੱਕ ਇੱਕ ਰੁਪਿਆ ਇਕੱਠਾ ਕਰਕੇ ਸਮਾਜ ਦੀ ਸ਼ੋਭਾ ਵਧੇ। ਦਸ ਰੁਪਏ ਕਿਸੇ ਲੰਗਰ 'ਚ ਜਾਣ, ਉਹ ਕਹੇ ਕਿ ਮੇਰੇ ਦਸ ਰੁਪਏ ਲੰਗਰ 'ਚ ਲੱਗੇ ਹੋਏ ਆ, ਮੈਂ ਵੀ ਜਾ ਕੇ ਵਾਲਮੀਕੀ ਸ਼ੋਭਾ ਯਾਤਰਾ 'ਚ ਸ਼ਾਮਲ ਹੋਵਾਂ। ਇਹ ਨਹੀਂ ਕਿ ਪੈਸੇ ਨਾਲ ਅਸੀਂ ਕੋਈ ਯਾਤਰਾ ਬਣਾ ਲਈ ਜਾਂ ਪ੍ਰਧਾਨ ਬਣਾ ਲਈ। ਬਿੱਲੂ ਵਾਲਮੀਕੀ ਨੂੰ ਮੇਰਾ ਫਿਰ ਤੋਂ ਸਮਰਥਨ ਹੈ ਔਰ ਆਸ਼ੀਰਵਾਦ ਹੈ ਕਿ ਸਮਾਜ ਲਈ ਹਮੇਸ਼ਾ ਖੜੋ। ਮੈਨੂੰ ਯਾਦ ਹੈ, ਹੁਣ ਪਿੱਛੇ ਜੇ ਦਿਨੇਸ਼ ਕਾਂਡ ਹੋਇਆ ਸਾਰ, ਅਸੀਂ ਦੋਨੇ ਭਰਾ ਮੋਹਾਲੀ 'ਚ ਗਏ, ਬੜੀ ਖੁਸ਼ੀ ਹੋਈ ਕਿ ਮੇਰੇ ਨਾਲ ਕੋਈ ਖੜਾ ਨਹੀਂ, ਕਿ ਐਡਾ ਵੱਡਾ ਸਮਾਜ ਹੈ, ਕੋਈ ਨਹੀਂ ਜਾਂਦਾ। ਹਾਂ, ਜਦੋਂ ਕੋਈ ਝੂ- ਹੜਤਾਲ ਕਰਨੀ ਹੁੰਦੀ ਹੈ, ਕੋਈ ਕੂੜੇ ਦੇ ਢੇਰ ਲਾਣੇ ਹੁੰਦੇ ਤਾਂ ਸਾਰੇ ਇਕੱਠੇ ਹੋ ਜਾਂਦੇ। ਭਗਵਾਨ ਵਾਲਮੀਕੀ ਮਹਾਰਾਜ ਦੀ ਸ਼ੋਭਾ ਯਾਤਰਾ ਪਿੱਛੇ ਬਹੁਤ ਘੱਟ ਲੋਕ ਇਕੱਠੇ ਹੁੰਦੇ ਆ। ਇਸ ਕਰਕੇ ਮੇਰੀ ਬੇਨਤੀ ਹੈ ਕਿ ਸਮਾਜ ਤੋਂ ਲਓ ਨਾ, ਸਮਾਜ ਨੂੰ ਦਿਓ। ਜਿੰਨਾ ਸਮਾਜ ਨੂੰ ਵੰਡਾਂਗੇ, ਉਹ ਉੱਭਰ ਕੇ ਸਾਡੇ ਬੱਚਿਆਂ ਨੂੰ ਆਣਾ, ਸਾਡੇ ਬੱਚੇ ਪੜ੍ਹਨਗੇ, ਸਾਡੇ ਬੱਚੇ ਅਫਸਰ ਬਣਨਗੇ। ਜੈ ਵਾਲਮੀਕੀ।
ਆਪਾਂ ये कहना चाहते हैं कि हमें बहुत खुशी मिली कि बिल्लू आज चेयरमैन बना हुआ है और ये समाज के बहुत अच्छा करेगा समाज के लिए और साधु संतों का इनके ऊपर आशीर्वाद है और हमेशा रहेगा। सनातन धर्म की हमेशा लाज रखी है और लाज रखता रहेगा। सनातन धर्म की जय हो।
ਕਿ ਜੈ ਭੀਮ, ਜੈ ਭਾਰਤ। ਮੈਨੂੰ ਅੱਜ ਇਤਨੀ ਖੁਸ਼ੀ ਪ੍ਰਾਪਤ ਹੋਈ ਕਿ ਸਾਡਾ ਸਮਾਜ ਇਕੱਠਾ ਹੈ। ਲੋਕ ਬੋਲਦੇ ਹੈ ਕਿ ਸਮਾਜ ਇਕੱਠਾ ਨਹੀਂ ਇਹਨਾਂ ਦਾ ਹੋ ਸਕਦਾ, ਲੇਕਿਨ ਅੱਜ ਦੇ ਜੋ ਹਾਲਾਤ ਦੇਖ ਕੇ ਮੈਂ ਸ਼ਰਤੀਆ ਆਪਣੇ ਦਾਅਵੇ ਨਾਲ ਕਹਿ ਸਕਦਾ ਹਾਂ ਕਿ ਸਾਡਾ ਸਮਾਜ ਇਕੱਠਾ ਹੈ। ਔਰ ਦੂਸਰੀ ਗੱਲ ਮੈਂ ਇਹ ਕਹਾਂਗਾ ਕਿ ਅਸੀਂ ਜੋ ਪ੍ਰਚਾਰਕ ਹੈ, ਸੰਤ ਸਮਾਜ ਬਣੇ, ਸੰਤ ਮੈਂ ਨਹੀਂ ਕਹਿ ਸਕਦਾ ਆਪਣੇ ਆਪ ਨੂੰ, ਅਸੀਂ ਪ੍ਰਚਾਰਕ ਹੈਗੇ ਆ। ਮੈਂ ਉਹਨਾਂ ਨੂੰ ਵੀ ਸੰਤ ਸਮਝਾਂਗਾ ਜਿਹੜੇ ਲੋਕ ਸੇਵਾ ਕਰ ਰਹੇ। ਸਮਾਜ ਸੇਵਕ ਵੀ ਸੰਤ ਹੁੰਦੇ ਆ। ਸੰਤ ਵੀ ਲੋਕਾਂ ਨੂੰ ਉਪਦੇਸ਼ ਦੇ ਕੇ ਸੇਵਾ ਕਰਦੇ, ਸਿੱਧੇ ਰਸਤੇ ਪਾਉਂਦੇ। ਜੋ ਸਮਾਜ ਸੇਵਕ ਹੈ, ਚਾਹੇ ਪੋਲੀਟੀਕਲ ਹੈ ਚਾਹੇ ਸਮਾਜਿਕ ਹੈ, ਉਹ ਵੀ ਇੱਕ ਕਿਸਮ ਦੇ ਸੰਤ ਹੈ ਜੋ ਮਨ ਤੋਂ ਸੇਵਾ ਕਰਨ। ਅੱਜ ਦਾ ਜੋ ਪ੍ਰੋਗਰਾਮ ਹੈ, ਅਸੀਂ ਬਿੱਲੂ ਵਾਲਮੀਕੀ ਜੀ ਨੂੰ ਆਪਣੇ ਵੱਲੋਂ, ਮੂਲ ਨਿਵਾਸੀ ਵਾਲਮੀਕੀ ਧਰਮ ਸਮਾਜ ਵੱਲੋਂ ਪੂਰਾ ਸਮਰਥਨ ਤਨ ਮਨ ਧਨ ਦੇ ਨਾਲ ਦੇਵਾਂਗੇ। ਜੈ ਵਾਲਮੀਕੀ।